ਵੀ ਆਹ ਜਿਹੜੀ 23 ਫਸਲਾਂ ਦੀ MSP ਨੂੰ ਲੈ ਕੇ ਪਤਾ ਲੱਗਿਆ, ਜਿਹੜੇ ਰਿਪੋਰਟਸ ਤੋਂ ਦੇਖਦੇ ਆ ਵੀ ਉੱਥੇ ਜਾ ਕੇ ਗੱਲ ਫਸ ਗਈ। ਕੇਂਦਰ ਸਰਕਾਰ ਦੇ ਵਜ਼ੀਰ ਸਾਹਿਬਾਨ ਇੱਥੇ ਆਏ ਸੀਗੇ, ਉਹਨਾਂ ਨੇ ਤਾਂ ਆਹ ਕਿਹਾ ਸੀ ਵੀ ਆਹ ਜਿਹੜੇ ਤੁਸੀਂ ਫਸਲਾਂ ਦੀ ਕਹਿ ਰਹੇ ਹੋ, ਜਿਹੜੀ ਇੱਥੇ ਉਗਾਈ ਜਾਂਦੀਆਂ, ਇਹਨਾਂ ਦੀ MSP ਦੇਣ ਨੂੰ ਅਸੀਂ ਤਿਆਰ ਹਾਂ। ਪਰ ਕਹਿੰਦੇ ਗੱਲ ਪੇਚਾ ਉੱਥੇ ਫਸ ਗਿਆ ਵੀ 23 ਫਸਲਾਂ ਦੀ ਖਰੀਦ ਦੀ MSP ਦੇ ਉੱਤੇ ਗਾਰੰਟੀ ਦਿਓ। ਸਭ ਅਸੀਂ, ਮੈਂ ਨਿੱਜੀ ਤੌਰ ਤੇ ਐਜ਼ ਏ ਕਿਸਾਨ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਾਂ, ਮੈਂ ਜਿਸ ਖਿੱਤੇ ਤੋਂ ਆਨਾ, ਸਾਡੇ ਮਾਲਵੇ ਦਾ ਅਖੀਰ ਹੈ, ਅਸੀਂ ਰਾਜਸਥਾਨ ਬਾਰਡਰ ਤੇ ਬੈਠੇ ਹਾਂ, ਸਾਡੇ ਪਾਣੀ ਨਹੀਂ। ਜੇ ਅਸੀਂ ਉੱਥੇ ਕਪਾਹ ਲਾਉਂਦੇ ਹਾਂ ਸਭ, ਇਸ ਕਰਕੇ ਨਹੀਂ ਵੀ ਕਪਾਹ ਦੀ MSP ਨਾਲ CCI ਖਰੀਦ ਲੂਗੀ ਕਿ ਨਹੀਂ ਖਰੀਦ ਲੂ, ਸਾਡੀ ਮਜਬੂਰੀ ਹੈ। ਜੀ ਮੇਰਾ ਵੀ ਬਹੁਤ ਕਰਦਾ ਵੀ ਝੋਨਾ ਲਾਵਾਂ, ਜੀ ਮੇਰਾ ਵੀ ਬਹੁਤ ਕਰਦਾ ਗੰਨਾ ਲਾਵਾਂ, ਕਿਉਂਕਿ ਸਿੱਕੇਬੰਦ ਖੇਤੀ ਹੈ। ਨਾ ਹੀ ਕੋਈ ਨਰਮੇ ਦੇ ਅੰਦਰ ਸਾਰਿਆਂ ਨੂੰ, ਪੰਜਾਬ ਦੇ ਕਿਸਾਨ ਇੱਕ ਇੱਕ ਪਿੰਡ 'ਚ ਸਾਰਿਆਂ ਨੂੰ ਪਤਾ, ਸਾਡੇ ਮਾਲਵੇ 'ਚ ਜਾ ਕੇ ਦੇਖ ਲਿਓ, ਕਦੋਂ ਪਹਿਲਾਂ ਤਾਂ 18 18 20 20 ਸਪਰੇਆਂ ਹੁੰਦੀਆਂ ਸੀਗੀਆਂ। ਇਸ ਕਰਕੇ ਉਸ 'ਚ ਰਿਸਕ ਇਨਵੋਲਵਡ ਹੈ। ਜਿਹੜੀ ਜੀਰੀ ਹੈ, ਧਾਈ ਹੈ, ਸਿੱਕੇਬੰਦ ਕੰਮ ਹੈ, ਠਾਹ ਦੇਣੇ ਜੇ ਪੈਸਾ ਸਰਕਾਰ ਨੇ ਚੱਕ ਲੈਣੀ ਹੈ, ਫਸਲ ਹੋਣੀ ਹੈ, ਕੋਈ ਲੰਬੀ ਚੌੜੀ ਬਿਮਾਰੀ ਦਾ ਡਰ ਨਹੀਂ ਤੇ ਆਪਦੇ ਘਰੇ ਆ ਜਾਣਾ। ਜੀ ਮੇਰਾ ਵੀ ਬਹੁਤ ਕਰਦਾ। ਪਰ ਕੀ ਪੰਜਾਬ ਦੀ ਝੋਨੇ ਦੀ ਤੇ ਕਣਕ ਦੀ MSP ਨਹੀਂ ਮਿਲ ਰਹੀ ਸਭ? ਉਹ ਤਾਂ ਮਿਲ ਰਹੀ ਹੈ। ਹੁਣ ਆਪਾਂ 22 ਜਿਹੜੀ ਬਾਕੀ ਬਚਦੀਆਂ 21, ਉਹਨਾਂ ਦੀ ਮੰਗੀ ਜਾਂਦੇ ਆ। ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ, ਮੈਂ ਇਕੱਲੇ ਜਥੇਬੰਦੀ ਦੀ ਗੱਲ ਨਹੀਂ ਕਰਦਾ, ਜਿਹੜੇ ਬਾਹਲੇ ਤੱਤੇ ਹੋਏ ਫਿਰਦੇ ਆ, ਜਿਹੜੇ ਇਸ ਬਲਦੀ ਦੇ ਵਿੱਚ ਘਿਓ ਪਾ ਪਾ ਕੇ ਆਪਣੀਆਂ ਚੌਧਰਾਂ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਬਣੇ ਬੈਠੇ ਆ। ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਵੀ ਆਹ 23 ਫਸਲਾਂ ਹੈ, ਇਹਨਾਂ ਚੋਂ ਜੇ ਕੱਲ 23 ਦੀ ਸਪੋਜ਼ ਕਰੋ ਗਰੰਟੀ ਮਿਲ ਜਾਂਦੀ ਹੈ, ਇਹਨਾਂ ਚੋਂ ਕਿਹੜਾ ਬੀਜੂਗਾ ਸਭ? ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ? ਕਿਹੜਾ ਮੂੰਗ ਲਾਊਗਾ? ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਬਾਕੀਆਂ ਦੀ, ਕਿਸੇ ਨੇ ਨਹੀਂ ਲਾਣੀ ਸਭ। ਉਹ ਲਾ ਦੇਣ। ਮੈਨੂੰ ਕੋਈ ਵੀ ਲੀਡਰ ਸਾਹਿਬਾਨ, ਚਾਹੇ ਆਮ ਆਦਮੀ ਪਾਰਟੀ ਵਾਲੇ, ਚਾਹੇ ਕਾਂਗਰਸ ਵਾਲੇ, ਚਾਹੇ ਕੋਈ ਦੂਜਾ ਕੋਈ ਕਿਸਾਨ ਹੈ, ਉਹ ਜਿਹਦੇ ਅੱਜ ਲੋਕਾਂ ਨੂੰ, ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ, ਉਹ ਮੈਨੂੰ ਦੱਸ ਦੇਣ ਵੀ ਅਸੀਂ ਬਈ ਸੁਨੀਲ, ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆਹ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ।
ਮੈਂ ਪਾਰਟੀ ਦਾ ਪ੍ਰਧਾਨ ਹਾਂ ਬੀਜੇਪੀ ਦਾ, ਜਿਹਨੂੰ ਇਹ ਕਹਿੰਦੇ ਇਹਨਾਂ ਦੇ ਖਿਲਾਫ ਹੈ, ਆਓ ਨਾਲ ਚੱਲੀਏ, ਅਸੀਂ ਗਰੰਟੀ ਲੈ ਕੇ ਦਿੰਨੇ ਆ। ਹੋ ਕੀ ਰਿਹਾ ਸਭ? ਕਿਸਾਨੀ ਖਤਰੇ 'ਚ ਹੈ। ਕੋਈ ਕਿਸੇ ਨੂੰ ਇਹ ਕਿਸਾਨੀ ਦੇ ਅੰਦਰ ਕਿਸਾਨ ਜਿਹੜਾ ਚਾਹੇ ਮਹਾਰਾਸ਼ਟਰ ਬੈਠਾ ਉੱਥੇ ਸੁਸਾਈਡ ਕਰੀ ਜਾਂਦਾ ਹੈ, ਰਾਜਸਥਾਨ 'ਚ ਪ੍ਰੋਬਲਮ ਹੈ, ਉਹਨਾਂ ਦੀ MSP ਨਹੀਂ ਚੱਕੀ ਜਾਂਦੀ। ਅੱਜ ਮੈਨੂੰ ਜਿਹੜਾ ਲੱਗਦਾ, ਕਿਉਂਕਿ ਮੈਂ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ ਕਿਸਾਨ ਸਾਥੀਆਂ ਦੀ, ਉਹਦੇ 'ਚ ਇੱਕ ਕਿਸਾਨ ਆਗੂ ਰਾਜਸਥਾਨ ਤੋਂ ਵੀ ਬੈਠਾ ਸੀਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਇੱਕ ਉਹਨਾਂ 'ਚ ਮੱਧ ਪ੍ਰਦੇਸ਼ ਦੇ ਬੈਠੇ ਸੀਗੇ, ਕਹਿੰਦੇ ਅਸੀਂ ਬਾਕੀ ਸਾਰੇ ਪੰਜ ਪੰਜ ਸਾਥੀ ਆਉਣ ਲੱਗੇ ਸੀ, ਬਾਕੀ ਆਏ ਨਹੀਂ, ਇੱਕ ਮੈਂ ਆਇਆ। ਰਾਜਸਥਾਨ 'ਚੋਂ ਇੱਕ ਬੈਠੇ ਸੀਗੇ। ਸਭ ਪੰਜਾਬ ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈ, ਕਿਉਂਕਿ ਪੰਜਾਬ ਹੀ ਇੱਕ ਇਹੋ ਜਿਹਾ ਸੂਬਾ ਹੈ ਸਾਹਿਬ, ਹਰਿਆਣਾ ਤੇ ਪੰਜਾਬ, ਜਿੱਥੇ ਜਿੰਨਾ ਝੋਨਾ, ਜਿੰਨੀ ਕਣਕ ਮੰਡੀ 'ਚ ਆਉਂਦੀ ਹੈ, ਉਨੀਆਂ ਚੱਕੀ ਜਾਂਦੀਆਂ ਸਭ। ਜੇ ਅੱਜ ਇੱਥੇ ਬਾਰਡਰ ਤੇ ਆ ਕੇ ਨਾਕਾ ਲਾ ਕੇ ਬਹਿ ਜਾਂਦੀਆਂ ਜਥੇਬੰਦੀਆਂ, ਬਾਹਰੋਂ ਟਰਾਲੀਆਂ ਨਹੀਂ ਆਣ ਦੇਣੀਆਂ, ਉਹ ਇਸ ਕਰਕੇ ਹੈ ਕਿਉਂਕਿ ਉੱਥੇ ਯੂਪੀ ਦੇ ਅੰਦਰ ਨਹੀਂ ਮਿਲਦਾ, MSP ਨਹੀਂ ਮਿਲਦੀ ਉੱਥੇ ਵੀ। ਇਹ ਬਰਾਬਰ ਬਾਰਡਰ ਏਰੀਆ ਮਿਲਦੀ ਹੋਣੀ ਹੈ, ਬਾਕੀ ਸਾਰੇ ਇੱਥੇ ਆ ਕੇ ਵੇਚਦੇ ਆ, ਦੂਰ ਦਰਾੜਿਆਂ ਤੋਂ ਇੱਥੇ ਆ ਕੇ ਵੇਚਦੇ ਆ। ਉਹਨਾਂ ਨੂੰ ਪੰਜਾਬ ਸੂਲ ਵਾਂਗੂ ਚੁੱਭਦਾ ਵੀ ਇਹ ਕੀ ਹੈ। ਰਾਜਸਥਾਨ ਦੇ ਅੰਦਰ ਨਹੀਂ ਮਿਲਦਾ ਸਭ, MSP ਨਹੀਂ ਮਿਲਦੀ। ਮੇਰਾ ਇੱਕੋ ਗੱਲ ਹੈ ਵੀ ਪੰਜਾਬ ਦੇ ਮੋਢੇ ਦੇ ਉੱਤੇ ਰੱਖ ਕੇ ਕਿਉਂ ਬੰਦੂਕ ਚਲਾਈ ਜਾ ਰਹੀ ਹੈ? ਕਿਉਂ ਸ਼ੁਭਕਰਨ ਪੰਜਾਬ ਦਾ ਨੌਜਵਾਨ ਕਿਉਂ ਸ਼ਹੀਦ ਹੋ ਰਿਹਾ ਸਾਹਿਬ? ਮੈਂ ਰਾਜਸਥਾਨ ਦੇ ਬਾਰਡਰ ਤੇ ਬੈਠਾ, ਅਸੀਂ ਪਿੱਛੋਂ ਸਾਡੇ ਦਾਦੇ ਪੜਦਾਦੇ ਰਾਜਸਥਾਨ ਚ ਉੱਠ ਕੇ, ਰਾਜਸਥਾਨ 'ਚ ਬਹਾਦਰਾਂ ਦੀ ਕੋਈ ਕਮੀ ਨਹੀਂ ਸਾਹਿਬ, ਬੜੇ ਬਹਾਦਰ ਹੈ, ਬੜੇ ਤਕੜੇ ਉੱਥੋਂ ਕਿਸਾਨ ਲੀਡਰ ਵੀ, ਚੌਧਰੀ ਕੁੰਭਾ ਰਾਮ, ਰਾਮ ਨਿਵਾਸ ਮਿਰਦਾ, ਨਾਥੂ ਰਾਮ ਮਿਰਦਾ, ਕਾਮਰੇਡ ਹੋਰੀ ਉੱਥੇ ਸਾਰੇ ਬੜੇ ਬੜੇ ਲੀਡਰ ਹੋਏ ਹੈ। ਮੱਧ ਪ੍ਰਦੇਸ਼ 'ਚ ਲੀਡਰਾਂ ਦੀ ਕੋਈ ਕਮੀ ਨਹੀਂ ਜਿਹੜੇ ਇੱਥੇ ਆ ਕੇ ਕਰੀ ਜਾਂਦੇ ਸਭ। ਆਹ ਤਾਂ ਉਹੀ ਹੋ ਗਿਆ ਵੀ ਭਗਤ ਸਿੰਘ ਤਾਂ ਪੈਦਾ ਹੋਣੇ ਚਾਹੀਦੇ ਆ, ਪਰ ਹੋਵੇ ਗੁਆਂਢੀਆਂ ਦੇ। ਪੰਜਾਬ ਕਿਉਂ ਆਹੂਤੀ ਦੇਵੇ ਸਾਹਿਬ? ਮੈਨੂੰ ਆਹ ਤਾਂ ਦੱਸਣ ਵੀ ਇਹਦੇ ਵਿੱਚ ਜਦੋਂ ਸਾਨੂੰ ਝੋਨਾ, ਅਸੀਂ ਉਸ ਖਹਿੜਾ ਛੱਡਣਾ ਨਹੀਂ, ਜਿਹੜੀ ਫਸਲ ਅਸੀਂ ਬੀਜ ਸਕਦੇ ਹਾਂ ਉਹਦੀ ਗਰੰਟੀ ਦੇਣ ਨੂੰ ਤਿਆਰ ਹੈ, ਫਿਰ ਅਸੀਂ ਕਿਉਂ ਬਾਰਡਰਾਂ ਤੇ ਬੈਠੇ ਹਾਂ? ਸਾਡਾ ਫਰਜ਼ ਬਣਦਾ ਵੀ ਇਹ ਸਾਰੇ ਜਿਹੜੇ ਆਏ ਬੈਠੇ ਆ, ਮੈਂ ਰਾਜਸਥਾਨ ਵਾਲੇ ਸਾਥੀਆਂ ਨੂੰ ਕਹਿੰਦਾ, ਆਹੀ ਰਾਜਸਥਾਨ ਹੈ ਸਭ, ਚਲੋ ਇਸ ਜਿਹੜੀ ਘੋਲ ਵਿੱਢੀ ਹੈ ਉਹਦੇ 'ਚ ਘੱਟੋ ਘੱਟ ਕੱਲ੍ਹ ਤਾਈਂ ਤਾਂ ਅਸੀਂ ਕਹਿੰਦੇ ਸੀ ਰਾਜਸਥਾਨ ਨੂੰ ਪਾਣੀ ਦੇਣਾ, ਇਹਨਾਂ ਤੋਂ ਲੱਖਾਂ ਕਰੋੜ ਅਸੀਂ ਪਾਣੀ ਦੇ ਲੈਣੇ, ਅੱਜ ਆਏ ਬੈਠੇ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਸਾਹਿਬ। ਪੰਜਾਬ ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਉਣਾ ਬੰਦ ਕਰਨ ਸਾਹਿਬ। ਪੰਜਾਬ ਦੀ ਭਲਾਈ ਹੈ, ਮੈਂ ਨਾਲ ਖੜਾ, ਅਸੀਂ ਨਾਲ ਚੱਲਾਂਗੇ। ਨੌਜਵਾਨ ਕਿਉਂ ਸਾਹਿਬ? ਅਸੀਂ 70-70 ਸਾਲ ਦੇ ਹੋ ਗਏ, ਇਸ ਤਾਂ ਹੁਣ ਜਿੰਨੀ ਕੁ ਸੀਗੀ ਜਿਉ ਲਈ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਹਿਬ। ਇੱਕ ਇਕੱਲੇ ਸ਼ੁਭਕਰਨ ਦਾ ਮਸਲਾ ਨਹੀਂ ਸਾਹਿਬ, ਬਾਕੀ ਵੀ ਬੈਠੇ ਹੈ, ਫੇਰ ਉੱਥੇ ਜਾ ਕੇ ਮੌਕੇ ਤੇ ਜਾ ਵੜਦੇ ਜੇ ਅਸੀਂ ਤੋੜਨਾ ਨਹੀਂ ਸਾਹਿਬ। ਇੱਕ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਨੌਜਵਾਨ ਸਾਥੀਆਂ ਨੂੰ, ਸਾਥੀਓ, ਪੰਜਾਬੀਆਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਬਹਾਦਰ ਹਾਂ। ਅਸੀਂ ਕੁਰਬਾਨੀਆਂ, ਸਾਡੇ ਗੁਰੂ ਮਹਾਰਾਜ ਨੇ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਦੇ ਕੇ ਖੂਨ ਦੇ ਨਾਲ ਇਤਿਹਾਸ ਲਿਖਿਆ ਪਿਆ ਹੈ। ਪੰਜਾਬ ਦੀ ਕੁਰਬਾਨੀ ਕਿਸੇ ਦੀ ਮੁਹਤਾਜ ਨਹੀਂ, ਸਰਟੀਫਿਕੇਟ ਨਹੀਂ ਲਵਾਉਣਾ। ਇਹ ਆ ਕੇ ਉਹ ਆਪਣੀ ਉਸ ਕਮਜ਼ੋਰੀ ਨੂੰ, ਹਾਂ ਵੀ ਤਗੜਾ ਹੈ, ਤਗੜੇ ਹੋ, ਤਗੜੇ ਹੋ, ਤੇ ਪੰਜਾਬ ਵਾਲੇ ਚਲੋ ਅਸੀਂ ਤੁਹਾਡੇ ਨਾਲ ਖੜੇ ਹਾਂ। ਉਹਨਾਂ ਨੇ ਚੂੜੀਆਂ ਪਾ ਰੱਖੀਆਂ ਸਾਹਿਬ, ਜੇ ਉਹ ਇਧਰੋਂ ਰੋਕੀ ਜਾਂਦੇ ਤੇ ਉੱਥੇ ਤੁਸੀਂ ਆਪਦੇ ਬਾਰਡਰ ਤੇ ਰੋਕ ਕੇ ਬਹਿ ਜਾਓ, ਅਸੀਂ ਇੱਥੋਂ ਜੱਥਾ ਭੇਜ ਦਿਆਂਗੇ ਚਾਰ ਵੀ ਤੁਹਾਡੇ ਨਾਲ ਜਾ ਕੇ ਅਸੀਂ ਵੀ ਸਹਿਮਤੀ ਵਰਤ ਦਿਆਂਗੇ ਵੀ ਬਈ ਸਾਡੇ ਪੰਜਾਬ 'ਚ ਦੇਖੋ MSP ਹੈ ਤੇ MSP ਜਿੰਨੀ ਫਸਲ ਬੀਜਦੇ ਆ ਸਾਹਿਬ, ਆਹ ਲੋਕ ਕਹਿ ਦਿੰਦੇ ਆ ਵੀ ਆ ਬੀਜੇਪੀ ਵਾਲੇ ਕਰਦੇ ਕੀ ਹੈ। ਆਹ ਪਿਛਲੇ 10 ਸਾਲਾਂ ਦਾ ਹਿਸਾਬ ਹੈ ਮੇਰੇ ਕੋਲ। ਅੱਜ ਤੋਂ 10 ਸਾਲ ਪਹਿਲਾਂ 2014 'ਚ ਪੈਡੀ ਦੀ ਖਰੀਦ 1 ਕਰੋੜ 18 ਲੱਖ ਟਨ ਸੀਗੀ ਪੰਜਾਬ ਦੇ ਅੰਦਰ, 1 ਕਰੋੜ 18 ਲੱਖ ਟਨ, ਤੇ ਇਸ ਸਾਲ 1 ਕਰੋੜ 82 ਲੱਖ ਟਨ, ਕਰੀਬਨ 60 ਲੱਖ ਟਨ ਪੈਡੀ ਉਹਨਾਂ 10 ਸਾਲਾਂ ਤੋਂ ਫਾਲਤੂ ਹੁਣ ਚੱਕੀ ਗਈ ਹੈ। ਉਦੋਂ 10 ਸਾਲ ਪਹਿਲਾਂ ਜਿਹੜੀ MSP ਕਿਸਾਨਾਂ ਦੇ ਘਰੇ ਪੈਸਾ ਆਇਆ, 15,500, 16,000 ਕਰੋੜ ਰੁਪਈਆ ਕਿਸਾਨਾਂ ਨੂੰ MSP ਝੋਨੇ ਦਾ ਮਿਲਿਆ। ਐਤਕੀ ਸਾਥੀਓ ਕਰੀਬਨ 50,000 ਕਰੋੜ ਰੁਪਈਆ, ਕਿੱਥੇ 16,000 ਕਰੋੜ ਰੁਪਈਆ, ਕਿੱਥੇ 50,000 ਕਰੋੜ ਰੁਪਈਆ, 180 ਕਰੋੜ, 180, 1 ਕਰੋੜ 80 ਲੱਖ ਨੂੰ ਜ਼ਰਬ ਕਰਕੇ ਦੇਖਿਓ MSP ਤੇ ਕਿੰਨਾ ਬਣਦਾ। 50,000 ਕਰੋੜ ਰੁਪਈਆ ਅੱਜ ਇੱਥੇ ਕਿਸਾਨਾਂ ਨੂੰ, ਸੌਰੀ, 40,000 ਕਰੋੜ ਰੁਪਈਆ, 40,000 ਕਰੋੜ ਰੁਪਈਆ ਕਿਸਾਨਾਂ ਨੂੰ ਉਹਨਾਂ ਦੇ ਖਾਤਿਆਂ 'ਚ ਆਇਆ ਸਾਹਿਬ। ਆਹ ਲੋਕਾਂ ਨੂੰ ਚੁਭਦਾ ਹੈ। ਤੇ ਮੇਰੀ ਬੇਨਤੀ ਹੈ, हाँ जी, मैं पंजाब, अकेले पंजाब की बात कर रहा हूँ साहब। 2014 के अंदर मैं एग्जैक्ट अमाउंट दे देता हूँ, 15,511 करोड़ रुपए पैडी के 14 में आए थे किसान के पास, और अब की बार आए हैं 40,300 कुछ करोड़ रुपए, 55 करोड़, 85 करोड़ रुपए। 1 करोड़ 80 लाख से फालतू पैडी खरीदी गई है पंजाब के अंदर, और तब खरीदी गई थी 1 करोड़ 18 लाख टन। ਸੋ ਆਪਾਂ ਜਿਸ ਡਾਲ ਤੇ ਬੈਠੇ ਆ ਉਹਨੂੰ ਨਾ ਕੱਟੀਏ ਸਾਹਿਬ। ਸਾਰਿਆਂ ਨੂੰ ਆ ਜੇ ਸਾਰੇ ਮੱਧ ਪ੍ਰਦੇਸ਼ ਵਾਲੇ ਕਹਿਣਗੇ ਵੀ ਸਾਡੀ ਸਾਰੀ ਨਹੀਂ ਚੱਕੀ ਜਾਂਦੀ, ਆਪਣੇ ਦਾ ਸਿੱਧਾ ਐਤਕੀ ਤਾਂ ਬਰਾਬਰ ਬਰਾਬਰ ਪਹੁੰਚ ਗਏ। ਐਤਕੀ ਜਿਹੜੀ ਫਸਲ ਦੀ ਕਣਕ ਦੀ ਖਰੀਦ ਹੋਈ ਹੈ, ਉੱਥੇ ਮੱਧ ਪ੍ਰਦੇਸ਼ ਕਰੀਬਨ ਕਰੀਬਨ ਆਪਣੇ ਤੋਂ ਗਾਂਹ ਨਿਕਲਣ ਵਾਲੀ ਪੋਜੀਸ਼ਨ 'ਚ ਪਹੁੰਚਿਆ ਖੜਾ ਹੈ। ਸੋ ਭਾਵੁਕ ਹੋ ਕੇ ਨਹੀਂ ਸਾਹਿਬ, ਕਿਸਾਨ ਦੇ ਮੁੱਦਿਆਂ ਤੇ ਖੜੇ ਆ, ਆਓ ਚੱਲੀਏ ਕਿਸਾਨ ਦੀ ਗੱਲ ਕਰਦੇ ਆ। ਅਸੀਂ ਜਿਸ ਗੱਲ ਦੀ ਆਪਾਂ ਇੱਥੇ ਫਸਲ ਆਪਾਂ ਨੂੰ ਚਾਹੀਦੀ ਹੈ, ਪਹਿਲਾਂ ਆਪਣਾ ਘਰ ਸੰਭਾਲੀਏ ਸਾਹਿਬ। ਆਪਣੇ ਝੁੱਗੇ ਨੂੰ ਅੱਗ ਲਾ ਕੇ ਲੋਕ ਸੇਕੀ ਜਾਂਦੇ ਆ ਤੁਹਾਡੇ ਤੋਂ, ਤੁਹਾਡੀ ਅੱਗ ਤੇ ਉਹ ਸੇਕ ਰਹੇ। ਮੇਰੀ ਇੰਨੀ ਬੇਨਤੀ ਹੈ, ਸ਼ੁਭਕਰਨ ਨਾ ਮਾਰਿਆ ਜਾਵੇ, ਕੋਈ ਹੋਰ ਸ਼ੁਭਕਰਨ, ਕਿਸੇ ਦਾ ਪਰਿਵਾਰ ਨਾ ਉਜੜੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਲੀਜ਼ ਸਾਡੇ ਨੌਜਵਾਨਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਸ਼ੁਭਕਰਨ ਨੂੰ ਆਹ ਹੋਊਗੀ ਵੀ ਆਓ ਪੰਜਾਬ ਦੇ ਲੋਕਾਂ ਨੂੰ ਜਾ ਕੇ ਪਿੰਡੋਂ ਪਿੰਡ, ਉੱਥੇ ਬਾਰਡਰ ਤੇ ਬਹਿ ਕੇ ਬਜਾਏ ਪਿੰਡੋਂ ਪਿੰਡ ਜਾ ਕੇ ਪੁੱਛੋ, ਖਾਸ ਤੌਰ ਤੇ ਜਿੱਥੇ ਨਹੀਂ ਝੋਨਾ ਹੁੰਦਾ ਉਹਨਾਂ ਨੂੰ ਵੀ ਬੋਲੋ ਵੀ ਤੁਸੀਂ ਕੀ ਲਾਓਗੇ, ਤੁਹਾਡੇ ਵਾਸਤੇ ਕਿਹੜੀ ਫਸਲ ਲਾਈਏ। ਕਿਉਂਕਿ ਮਸਲਾ MSP ਦੇ ਨਹੀਂ ਸਾਹਿਬ, MSP ਚਾਹੀਦੀ ਹੈ, MSP ਦੇ ਬਿਨਾਂ ਗੁਜ਼ਾਰਾ ਨਹੀਂ ਸਾਹਿਬ, ਬਿਲਕੁਲ MSP ਚਾਹੀਦੀ ਹੈ। ਅੱਜ MSP ਕਰਕੇ ਆਹ ਹਾਲ ਹੈ ਵੀ ਅੱਜ ਅਸੀਂ ਪੋਜੀਸ਼ਨ 'ਚ ਖੜੇ ਹਾਂ ਵੀ ਐਡਾ ਵੱਡਾ ਸੰਘਰਸ਼ ਅਸੀਂ ਵਿੱਢਿਆ। ਪਰ ਅੱਜ ਜਿਵੇਂ ਕਹਿੰਦੇ ਨਾ, ਅੱਜ ਪੰਜਾਬ ਦੇ ਕਿਸਾਨ ਦਾ ਮਸਲਾ ਹੈ, ਉਹ ਇਨਕਮ ਗਾਰੰਟੀ ਭਾਲਦਾ ਸਾਹਿਬ, not a minimum support price ਭਾਲਦਾ, ਵੀ ਉਹਦੀ ਆਮਦਨ ਸੁਰੱਖਿਅਤ ਹੋਵੇ। ਇਸ ਕਰਕੇ ਬੈਠ ਕੇ ਜ਼ਿੰਮੇਵਾਰੀ ਲੀਡਰਾਂ ਦੀ ਬਣਦੀ ਹੈ ਕਿਸਾਨਾਂ ਨੂੰ ਸਮਝਾਉਣ ਵੀ ਆਹ ਹੈ, ਸਾਰਿਆਂ ਨੂੰ ਦਿਸੀ ਜਾਂਦਾ ਵੀ ਆਉਣ ਵਾਲੇ 5 ਸਾਲ 10 ਸਾਲਾਂ ਦੇ ਅੰਦਰ ਪਾਣੀ ਹੇਠਾਂ ਖਤਮ ਹੋ ਜਾਊਗਾ, ਫਿਰ ਕਿੱਥੋਂ ਅਸੀਂ ਜਾ ਕੇ ਇਹਦਾ ਕਰਾਂਗੇ, ਇਹਦਾ ਕੋਈ ਨਾ ਕੋਈ ਬਦਲ ਲੈ ਕੇ ਆਈਏ। ਉਹ ਬਦਲ ਕਿਵੇਂ ਆਊਗਾ, ਉਹਦੇ ਵਾਸਤੇ ਲੀਡਰਾਂ ਦੀ ਜ਼ਿੰਮੇਵਾਰੀ ਹੈ ਬੈਠ ਕੇ ਸਲਾਹ ਕਰਕੇ, ਆਹ ਨਹੀਂ ਵੀ ਅਸੀਂ ਤਾਂ ਜੀ ਆਹ ਲੈ ਕੇ ਉੱਠਾਂਗੇ। 23 ਫਸਲਾਂ ਦੀ ਅਗਰ ਗਾਰੰਟੀ ਦੇ ਦਿੰਦੀ ਹੈ ਕੇਂਦਰ ਸਰਕਾਰ, ਜਿਹਦੇ ਨਾਲ ਪੰਜਾਬ ਦਾ ਭਲਾ ਹੁੰਦਾ, ਮੈਂ ਨਾਲ ਚੱਲਦਾ ਸਾਹਿਬ, ਕੋਈ ਸ਼ੁਭ ਕਰਨ ਦੀ ਲੋੜ ਨਹੀਂ, ਅਸੀਂ ਨਾਲ ਚੱਲਾਂਗੇ, ਸਾਰੇ ਚੱਲਾਂਗੇ ਨਾਲ। ਪਰ ਪਹਿਲਾਂ ਪੰਜਾਬ ਦੇ ਲੋਕਾਂ ਨਾਲ, ਮੈਂ ਨਹੀਂ ਪੰਜਾਬ ਦੇ ਕਿਸਾਨਾਂ ਦਾ ਠੇਕਾ ਲੈਂਦਾ, ਮੈਂ ਕਹਿ ਦਿਆਂ ਵੀ ਮੈਂ ਸਹਿਮਤ ਨਹੀਂ। ਪਿੰਡੋਂ ਪਿੰਡ ਜਾ ਕੇ ਲੋਕਾਂ ਤੋਂ ਰਾਏ ਲਓ ਵੀ ਤੁਸੀਂ ਕਿਹੜੀ ਫਸਲ ਲਾਓਗੇ ਇਹਨੂੰ ਛੱਡ ਕੇ ਝੋਨੇ ਨੂੰ, ਜਿਹਦੇ ਨਾਲ ਤੁਹਾਡਾ ਘਰ ਪੂਰਾ ਹੋਵੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਨੌਜਵਾਨਾਂ ਦੀ ਜ਼ਿੰਦਗੀ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਕਿਸਾਨੀ ਦਾ ਭਵਿੱਖ, ਅੱਜ ਭਵਿੱਖ ਖਤਰੇ 'ਚ ਹੈ ਸਾਹਿਬ। ਆਹ ਜਿਹੜੇ ਰੋਜ਼ ਕਲਾਈਮੇਟ ਚੇਂਜ ਦੇ ਆ ਜਾਂਦੇ ਆ, ਸਿਰਫ ਖਬਰ ਨਹੀਂ ਹੈ, ਆਹ ਸਿੱਧੀ ਸਿੱਧੀ ਜਾ ਕੇ ਪੰਜਾਬ ਦੇ ਕਿਸਾਨ ਤੇ ਡਿੱਗਣੀ ਹੈ। ਆਹ ਜਿਹੜੇ ਬਦਲਦੇ ਮੌਸਮ ਹੈ, ਕਦੇ ਹੀਟ ਵੇਵ ਚੱਲ ਗਈ, ਕਦੇ ਕੋਲਡ ਵੇਵ ਆ ਗਈ, ਸਿੱਧਾ ਇਹਦਾ ਅਸਰ ਜਿਹੜਾ ਪੈਣਾ ਹੈ ਕਿਸਾਨੀ ਤੇ ਪੈਣਾ ਹੈ। ਮੈਂ ਸਮਝਦਾ ਵੀ ਪਹਿਲੀ ਮੰਗ ਤਾਂ ਹੋਣੀ ਚਾਹੀਦੀ ਹੈ ਵੀ ਸਾਡਾ ਇੰਸ਼ੋਰੈਂਸ ਦਾ ਪ੍ਰੀਮੀਅਮ ਸਰਕਾਰ ਭਰੇ।
Subscribe to Oneindia channel and never miss an update.